ਜਿੰਨਾ ਪੰਜਾਬ ਦਾ ਬੇੜਾ ਗਰਕ ਸਾਡੀ ਪੰਜਾਬੀ ਫਿਲਮ ਇੰਡਸਟਰੀ ਨੇ ਕੀਤਾ, ਕਿਸੇ ਨੇ ਨਹੀਂ ਕੀਤਾ। ਅੱਜ ਦੀ ਅਗਰ ਆਪਾਂ ਗੱਲ ਕਰੀਏ ਨਾ, ਲੋਕ ਪਤਾ ਕੀ ਕਹਿੰਦੇ ਨੇ ਕਿ ਜੀ ਅਸੀਂ ਪੰਜਾਬੀ ਮਾਂ ਬੋਲੀ ਦੇ ਸੇਵਕ ਹਾਂ। ਮੈਂ ਕਹਿੰਦਾ ਜਿਹੜੀ ਸੇਵਾ ਤੁਸੀਂ ਕੀਤੀ ਹੈ, ਤੁਸੀਂ ਪੰਜਾਬੀ ਮਾਂ ਬੋਲੀ ਨੂੰ ਬੋਲਣ ਜੋਗਾ ਨਹੀਂ ਛੱਡਿਆ ਕਿਤੇ। ਅਜਿਹਾ ਤੁਸੀਂ ਘਾਣ ਕੀਤਾ ਪੰਜਾਬ ਦੇ ਸੱਭਿਆਚਾਰ ਦਾ। ਆਹ ਹੁਣ ਮਹੀਨਾ ਕੁ ਪਹਿਲਾਂ ਮੈਂ ਇੱਕ ਵਾਇਰਲ ਵੀਡੀਓ ਦੇਖ ਰਿਹਾ ਸੀਗਾ। ਪੰਜਾਬੀ ਫਿਲਮ ਦੇ ਵਿੱਚ ਇੱਕ ਉਹ ਹੀਰੋਇਨ ਹੈ, ਥਾਣੇ ਦੇ ਵਿੱਚ ਬੈਠੀ ਹੁੰਦੀ ਹੈ ਔਰ ਉਹਦੇ ਵਰਡਸ ਕੀ ਨੇ ਕਿ ਪੁਲਿਸ ਵਾਲੇ ਨੂੰ ਉਹ ਕਹਿੰਦੀ ਹੈ ਕਿ ਸਰ, ਇੰਨੇ ਪੈਸੇ ਮੈਂ ਕਿੱਥੋਂ ਲੈ ਕੇ ਆਵਾਂ, ਮੇਰਾ ਕਿਹੜਾ ਕੋਈ ਸ਼ੂਗਰ ਡੈਡੀ ਹੈ। ਕੀ ਇਹ ਪੰਜਾਬ ਦਾ ਸੱਭਿਆਚਾਰ ਸੀ? ਕੀ ਇਹ ਪੰਜਾਬ ਮਾਂ ਬੋਲੀ ਸੇਵਾ ਹੈਗੀ ਹੈ? ਪਰਸੋਂ ਚੌਥੇ ਦਾ ਮੈਂ ਇੱਕ ਰੀਲ ਦੇਖ ਰਿਹਾ ਹੈਗਾ, ਇੱਕ ਲੜਕੀ ਨੇ ਲਾਲ ਸਾੜੀ ਪਾਈ ਹੋਈ ਹੈ, ਬੋਤਲ ਹੱਥ 'ਚ ਪਕੜੀ ਹੋਈ ਹੈ, ਸੱਥ ਦੇ ਵਿੱਚ ਘੁੰਮ ਰਹੀ ਹੈ, ਆਪਣੇ ਸਹੁਰਿਆਂ ਨੂੰ ਗਾਲਾਂ ਕੱਢ ਰਹੀ ਹੈ। ਕੀ ਇਹ ਪੰਜਾਬ ਦਾ ਕਲਚਰ ਹੈ ਕਿ ਪੰਜਾਬ ਦੀਆਂ ਨੂੰਹਾਂ ਪਿੰਡਾਂ ਦੇ ਵਿੱਚ ਜਾ ਕੇ ਸ਼ਰਾਬ ਦੀ ਬੋਤਲ ਹੱਥ 'ਚ ਪਕੜ ਕੇ ਆਪਣੇ ਸਹੁਰਿਆਂ ਨੂੰ ਗਾਲਾਂ ਕੱਢਦੀਆਂ ਨੇ? ਸਭ ਤੋਂ ਜ਼ਿਆਦਾ ਬੁਰਾ ਹਾਲ ਹੀ ਇਹਨਾਂ ਲੋਕਾਂ ਨੇ ਕੀਤਾ। ਜਿਹੜੇ ਤੁਹਾਨੂੰ ਫਿਲਮਾਂ ਦੇ ਵਿੱਚ ਚਾਦਰਾ ਬੰਨ੍ਹ ਕੇ ਦਿਖਦੇ ਨੇ, ਜਿਹੜੇ ਤੁਹਾਨੂੰ ਉੱਥੇ ਸਲਵਾਰ ਕਮੀਜ਼ ਜਾਂ ਪਰਾਂਦੀ ਲਾ ਕੇ ਦਿਖਦੇ ਨੇ, ਉਹਨਾਂ ਨੂੰ ਰੀਅਲ ਲਾਈਫ 'ਚ ਦੇਖੋ, ਉਹਨਾਂ ਦੀ ਸ਼ਾਰਟ ਸਕਰਟ ਵੀ ਇੰਨੀ ਛੋਟੀ ਹੁੰਦੀ ਹੈ ਕਿ ਤੁਸੀਂ ਦੇਖ ਨਹੀਂ ਸਕਦੇ। ਜਿਹੜੇ ਤੁਹਾਨੂੰ ਪੰਜਾਬੀ ਫਿਲਮਾਂ ਦੇ ਵਿੱਚ ਪ੍ਰਭਾਵਿਤ ਕਰਦੇ ਨੇ, ਉਹ ਪੰਜਾਬੀ ਫਿਲਮ ਤੋਂ ਬਾਹਰ ਹਿੰਦੀ ਤੱਕ ਬੋਲਣਾ ਪਸੰਦ ਨਹੀਂ ਕਰਦੇ। ਜਿਹੜੇ ਤੁਹਾਨੂੰ ਫਿਲਮਾਂ ਦੇ ਵਿੱਚ ਸਾਗ ਮੱਕੀ ਦੀਆਂ ਰੋਟੀਆਂ ਦੀ ਗੱਲ ਕਰਦੇ ਨੇ, ਉਹ ਜਾ ਕੇ ਫਾਈਵ ਸਟਾਰਾਂ ਦੇ ਵਿੱਚ ਸਿਰਫ ਨਾਨ ਵੈਜ ਖਾਂਦੇ ਨੇ। ਸਿਰਫ ਬੇਵਕੂਫ ਬਣਾਇਆ ਜਾ ਰਿਹਾ ਤੁਹਾਨੂੰ, ਅਸੀਂ ਬਣ ਰਹੇ ਹਾਂ। ਇਹ ਚੀਜ਼ ਨਾ ਕਦੀ ਭੁੱਲੋ ਕਿ ਉਹਨਾਂ ਕਲਾਕਾਰਾਂ ਦੀ ਇਹ ਕਮਾਈ ਹੈ, ਕੋਈ ਪੰਜਾਬ ਨਾਲ ਪਿਆਰ ਨਹੀਂ ਹੈ ਉਹਨਾਂ ਨੂੰ। ਜਿਹੜੀਆਂ ਚੀਜ਼ਾਂ ਤੁਸੀਂ ਦੇਖਣਾ ਸ਼ੁਰੂ ਕਰ ਦੋਗੇ, ਉਹਨਾਂ ਨੇ ਦਿਖਾਈ ਜਾਣੀ ਹੈ, ਉਹਨਾਂ ਨੂੰ ਪੈਸਾ ਆ ਰਿਹਾ।